ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰ ਆਇਆ ਜੀ Khalsa Aid ਹਸਪੀਟਲ ਕਹਿ ਸਕਦੇ ਇਹਨੂੰ ਪਟਿਆਲੇ 'ਚ, ਤੇ ਮੈਨੂੰ ਬਾਂਹ ਦੀ ਦਿੱਕਤ ਸੀਗੀ ਸਰ। ਇੱਥੇ ਮੇਰੀ ਕੋਹਣੀ 'ਚ ਜੁਆਇੰਟ ਦੀ ਦਿੱਕਤ ਸੀਗੀ, ਅੱਗੇ ਮੂਵਮੈਂਟ ਜਿਹੜੀ ਕਿ ਬੰਦ ਹੋ ਜਾਂਦੀ ਸੀਗੀ ਕੰਮ ਦੇ ਦੌਰਾਨ, ਮੀਨਸ ਕਿ ਕੰਮ ਨਹੀਂ ਕੋਈ ਮੈਂ ਕਰ ਸਕਦਾ ਸੀਗਾ, ਦਾਤਰ ਚਲਾਉਣਾ ਜਾਂ ਕੋਈ। ਮੇਰਾ ਐਕਚੁਅਲੀ ਮਸ਼ੀਨ ਲੈਣ ਦਾ ਕੰਮ ਹੈ ਸਰ, ਕੰਬਾਈਨ ਹਾਰਵੈਸਟਰ ਦਾ, ਤੇ ਉਹਦੇ ਸਿਲਸਿਲੇ 'ਚ ਮਤਲਬ ਬਾਹਰ ਅੰਦਰ ਜਾਣਾ ਪੈਂਦਾ ਤੇ ਕੰਮ ਵੀ ਥੋੜ੍ਹਾ ਭਾਰ ਵਾਲਾ ਜੀ। ਉਹਦੀ ਦਿੱਕਤ ਸੀ, ਪਿਛਲੇ ਡੇਢ ਕੁ ਸਾਲ ਤੋਂ ਪਰੇਸ਼ਾਨ ਸੀਗਾ। ਇੱਥੇ ਇੰਜੈਕਸ਼ਨ ਲਗਵਾਉਂਦਾ ਸੀਗਾ, ਉਹਦੇ ਨਾਲ ਛੇ ਕੁ ਮਹੀਨੇ ਤਿੰਨ ਮਹੀਨੇ ਆਰਾਮ ਰਹਿੰਦਾ ਸੀ, ਅਦਰਵਾਈਜ਼ ਫਿਰ ਉਸ ਤਰ੍ਹਾਂ ਹੋ ਜਾਂਦਾ ਸੀਗਾ। ਇਹ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਵਿਜੇ ਅਗਰਵਾਲ ਭੁੰਨਰਹੇੜੀ ਤੋਂ, ਉਹਨਾਂ ਨੇ ਇੱਕ ਵਾਰੀ ਸਾਨੂੰ ਦੱਸਿਆ ਉਹਦੇ ਬਾਰੇ, ਤਾਂ ਉਰੇ ਆਏ ਹਾਂ ਅਸੀਂ। ਉਸ ਤੋਂ ਬਾਅਦ ਸਰ ਮੈਂ ਬੜਾ ਸੋਹਣਾ ਠੀਕ ਹੈ। ਮੈਂ ਪਹਿਲਾਂ ਸਰ ਇੱਕ ਸਾਲ ਤੋਂ ਕੰਟੀਨਿਊ ਬੈਲਟ ਲਗਾ ਰਿਹਾ ਜੀ ਉਰੇ, ਉਹ ਹੁਣ ਮੇਰੀ ਬੈਲਟ ਵੀ ਰਿਮੂਵ ਹੋ ਗਈ ਹੈ ਪਿਛਲੇ ਮੰਨ ਕੇ ਚਲੋ ਵੀਹਾਂ ਕੁ ਦਿਨਾਂ ਤੋਂ, ਔਰ ਤਿੰਨ ਵਾਰੀ ਆਇਆ, ਤਿੰਨੇ ਵਾਰੀ 'ਚ ਬੜਾ ਸੋਹਣਾ ਠੀਕ ਆ ਜੀ ਹੁਣ ਮੈਂ। ਉਸ ਤੋਂ ਬਾਅਦ ਮੇਰੀ ਮਿਸਿਸ ਨੂੰ ਵੀ ਥੋੜ੍ਹੀ ਬੈਕਬੋਨ ਦੀ ਦਿੱਕਤ ਸੀਗੀ, ਉਹਨਾਂ ਦਾ ਵੀ ਟਰੀਟਮੈਂਟ ਕਰਵਾਇਆ ਸਰ ਉਰੇ, ਉਹ ਵੀ ਠੀਕ ਨੇ ਜੀ। ਸਰ ਬਾਹਰ ਦੇ ਕੰਪੇਅਰ ਤਾਂ ਸਰ ਉਰੇ ਕੁਛ ਵੀ ਏਡਾ ਮੈਨੂੰ ਤਾਂ ਜ਼ਿਆਦਾ ਨਹੀਂ ਲੱਗਿਆ ਹੈਗਾ। ਪਰਚੀ ਦੇ ਵੀ I think normal ਵੀਹ ਕੁ ਰੁਪਈਏ ਨੇ, ਅਤੇ ਮੈਡੀਸਨ ਵੀ ਕੋਈ ਮਹਿੰਗੀ ਨਹੀਂ ਹੈਗੀ, ਬਹੁਤ ਸਸਤੀ ਹੈ ਸਰ। ਬਾਹਰ ਦੇ ਹਿਸਾਬ ਨਾਲ ਤਾਂ ਕੁਛ ਵੀ ਰੇਟ ਨਹੀਂ ਹੈਗੇ ਉਰੇ ਸਰ। Khalsa Aid ਦਾ ਮਤਲਬ ਕਿ ਬਹੁਤ ਇਹਦੇ ਵਾਸਤੇ ਜੋ ਵੀ ਸ਼ਲਾਘਾ ਕਰੀ ਜਾਏ ਸਰ ਘੱਟ ਹੀ ਹੈ ਸਰ, ਸ਼ਬਦ ਹੀ ਘੱਟ ਨੇ ਜੀ। ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਜੋ ਵੀ ਜਿੰਨੇ ਜੋਗਾ ਕੋਈ ਹੈਗਾ ਆਪਣਾ ਦਸਵੰਧ ਕੱਢਣਾ ਚਾਹੀਦਾ ਜੀ। ਇਹੀ ਬੇਨਤੀ ਹੈ ਸਰ ਸੰਗਤ ਨੂੰ ਤਾਂ ਜੀ।